ਵੀਰ ਜੀ ਨਮਸਕਾਰ, ਕੀ ਹਾਲ ਹੈ ਸਰ?
ਨਮਸਕਾਰ ਜੀ, ਨਮਸਕਾਰ। ਬਹੁਤ ਵਧੀਆ ਜੀ, ਬੈਠੋ ਮੈਡਮ।
ਸਰ ਸਮਾਨ ਲੈਣਾ ਸੀ ਅਸੀਂ ਕੋਠੀ ਵਾਸਤੇ, ਤੇ
ਲੈ ਜਾਓ ਜੀ, ਲੈ ਜਾਓ ਜੀ, ਸਾਡਾ ਬਹੁਤ ਜਾ ਰਿਹਾ ਸਾਈਟਾਂ ਤੇ ਮਾਲ। ਹਾਂ, ਸਾਡੀ ਮੈਨੂਫੈਕਚਰਿੰਗ ਵੀ ਆਪ ਆਪਦੀ ਹੈ ਜੀ।
ਹੋਲਸੇਲ ਰੇਟਾਂ ਦਾ ਸ਼ੋਰੂਮ ਹੈ ਸਰ ਆਪਣਾ?
ਹੋਲਸੇਲ ਛੱਡੋ ਤੁਸੀਂ, ਸਾਡੇ ਤੋਂ ਰੇਟ ਕੋਈ ਘੱਟ ਦੇ ਨਹੀਂ ਸਕਦਾ। ਤੇ ਸਾਡੇ ਆ ਹਾਰਡਵੇਅਰ ਦੀ ਮੈਨੂਫੈਕਚਰਿੰਗ ਆਪਣੀ ਹੈ ਤੇ ਪਲਾਈ ਬੋਰਡ ਅਸੀਂ ਫੈਕਟਰੀਆਂ ਤੋਂ ਆਪ ਤਿਆਰ ਕਰਵਾਉਂਦੇ ਆ।
ਠੀਕ ਹੈ ਜੀ।
ਸਰ, ਰੋਜ਼ ਰੋਜ਼ ਤਾਂ ਘਰ ਬਣਦੇ ਨਹੀਂ, ਸਾਨੂੰ ਸਮਾਨ ਵਧੀਆ ਚਾਹੀਦਾ ਹੈ।
ਮੈਡਮ, ਤੁਸੀਂ ਕੋਈ ਫਿਕਰ ਨਾ ਕਰੋ, ਵਧੀਆ ਦੁਕਾਨ ਤੇ ਆ ਗਏ ਤੁਸੀਂ। ਸਾਡੀ ਮੈਨੂਫੈਕਚਰਿੰਗ ਵੀ ਆਪਦੀ ਹੈ, ਅਸੀਂ ਆਪ ਬਣਾਉਣਾ ਏ। ਜੇ ਤੁਹਾਡਾ ਮਾਲ ਕੱਲ੍ਹ ਨੂੰ ਕੋਈ ਪ੍ਰੋਬਲਮ ਆਂਦੀ ਵੀ ਹੈ ਸਾਡੇ ਹਾਰਡਵੇਅਰ ਕੋਈ ਕੁੰਡੇ ਕਬਜੇ 'ਚ, ਤਾਂ ਸਾਡੀ ਆਪਦੀ ਫੈਕਟਰੀ, ਅਸੀਂ ਚੇਂਜ ਕਰ ਦਾਂਗੇ।
ਯਾਨੀ ਕਿ ਤੁਹਾਡਾ ਖੁੱਲਾ ਚੈਲੰਜ ਹੈ ਵੀ ਤੁਹਾਡੇ ਤੋਂ ਸਸਤਾ ਰੇਟ ਕੋਈ ਵੀ ਨਹੀਂ ਦੇ ਸਕਦਾ।
ਨਹੀਂ ਦੇ ਸਕਦਾ ਜੀ।
ਠੀਕ ਹੈ ਜੀ। ਕਿੱਥੇ ਲਾਈਏ ਸਰ ਫੈਕਟਰੀ ਆਪਾਂ?
ਆਪਣੀ ਚਕੇਰੀਆਂ ਵਾਲੇ ਫਾਟਕ ਤੇ ਵੀ ਹੈ ਜੀ, ਅ- ਅਦਮ ਦਿੱਤਾ ਚੌਂਕ 'ਚ ਵੀ ਹੈ, ਦੋ ਯੂਨਿਟ ਲੱਗੇ ਹੋਏ ਆ।
ਯਾਨੀ ਕਿ ਆ ਜਿਹੜਾ ਕੁੰਡੇ ਕਬਜੇ ਤੁਸੀਂ ਆਪ ਸਾਰਾ ਕੁਝ ਆਪ ਤਿਆਰ ਕਰਦੇ ਹੋ, ਤੁਹਾਡੇ ਕੋਲੋਂ ਕੋਈ ਵੀ ਅਸੀਂ ਡਿਜ਼ਾਈਨ ਤਿਆਰ ਕਰਾ ਸਕਦੇ ਹਾਂ?
ਆਪ ਤਿਆਰ ਕਰਦੇ ਆ ਜੀ। ਕੋਈ ਵੀ ਡਿਜ਼ਾਈਨ ਤਿਆਰ ਕਰਵਾ ਦਿਓ ਜੀ, ਉਹਦੀ ਡਾਈ ਬਣ ਜੂਗੀ। ਸਾਰੇ ਕਿਤੇ ਆਪਣਾ ਪੰਜਾਬ, ਹਰਿਆਣਾ, ਰਾਜਸਥਾਨ ਚ ਮਾਲ ਜਾਂਦਾ ਹੈ।
ਠੀਕ ਹੈ ਸਰ।
ਸਰ, ਆਹ ਸ਼ੀਟ ਕਿਹੜੀ ਹੈ?
ਇਹ ਯੂਵੀ ਸ਼ੀਟ ਹੈ ਮੈਡਮ।
ਹਾਂਜੀ।
ਇਹਦੇ ਵਿੱਚ ਤਿੰਨ ਸੌ ਪਲੱਸ ਕਲਰ ਹੈ ਸਾਡੇ ਕੋਲੇ, ਸਾਰੇ ਅਵੇਲੇਬਲ ਹੈ।
ਅੱਛਾ ਜੀ, ਓਕੇ,
ਆਹ ਦੇਖੋ ਮੈਡਮ, ਇਹ ਸਿੱਧੀ ਦੀਵਾਰ ਦੇ ਨਾਲ ਚਿਪ ਜਾਂਦੀ ਹੈ। ਪਹਿਲੇ ਇਹਦੇ ਵਿੱਚ ਖਰਚਾ ਬਹੁਤ ਘੱਟ ਆਉਂਦਾ ਹੈ।
ਠੀਕ ਹੈ,
ਸਿੱਧੀ ਦੀਵਾਰ ਨਾਲ ਲਾਓ ਤੇ ਕੰਮ ਫਿਨਿਸ਼।
Okay sir.
ਤੇ ਫਿਰ ਅੱਗੇ ਆ ਜਾਓ ਮੈਡਮ, ਇਹ ਲੈਮੀਨੇਟ ਹੈ।
ਸਰ, ਇਹਦੀ ਹੋਰ ਕੀ ਖਾਸੀਅਤ ਹੈ?
ਮੈਡਮ, ਇਹ ਲੈਮੀਨੇਟ ਹੈ, ਇਹ ਸੈਂਚੁਰੀ ਗ੍ਰੀਨ ਤੇ ਰਾਇਲ ਟੱਚ ਦੇ ਵਿੱਚ ਅਵੇਲੇਬਲ ਹੈ।
ਹਾਂਜੀ ਹਾਂਜੀ,
ਤੇ ਮੈਡਮ, ਇਹ ਵਿਨੀਅਰ ਸ਼ੇਡ ਹੈ। ਜਿਵੇਂ ਤੁਹਾਨੂੰ ਵਿਨੀਅਰ ਆਂਦੀ ਹੈ ਇੱਕ ਸੌ ਚਾਲੀ ਰੁਪਏ ਫੁੱਟ ਦੀ ਪਲਾਈ, ਉਹ ਲਾਉਣ ਦੀ ਲੋੜ ਨਹੀਂ ਹੈ। ਦੇਖੋ, ਇਹ ਵਿਨੀਅਰ ਸ਼ੇਡ ਟੀਕ ਪਲਾਈ ਹੈ। ਦਰਵਾਜ਼ੇ ਤੇ ਲਾਓ, ਕਬੋਰਡ ਤੇ ਲਾਓ, ਕਿਚਨ ਦੇ ਵਿੱਚ ਲਾਓ। ਕਿਚਨ ਦੇ ਵਿੱਚ ਕੰਬੀਨੇਸ਼ਨ ਪੀਯੂ ਦੇ ਨਾਲ ਮਿਲ ਕੇ ਇਹ ਲੱਗਦੇ ਨੇ। ਦੇਖੋ ਮੈਡਮ, ਇਹ ਬਹੁਤ ਸਾਰੇ ਵਿਨੀਅਰ ਡਿਜ਼ਾਈਨ ਨੇ ਮੈਡਮ ਇਹ।
ਠੀਕ।
ਉਹਦਾ ਲੈਮੀਨੇਟ ਆ ਗਿਆ ਜੀ, ਇਹ ਕਿਚਨ ਲੈਮੀਨੇਟ ਹੈ। ਇਹ ਪੀਯੂ ਦੇ ਵਿੱਚ ਸਾਡੇ ਦੁਕਾਨ ਤੇ ਮਿਲਦਾ ਹੈ ਜੀ। ਕਿਵੇਂ ਐਕਰੈਲਿਕ ਵੀ ਮਿਲਦੀ ਹੈ ਵੈਸੇ। ਐਕਰੈਲਿਕ ਜਿਹੜਾ ਨਹੀਂ ਬਜਟ, ਤੁਹਾਡਾ ਬਜਟ ਜੇ ਘੱਟ ਹੈ ਤਾਂ ਤੁਸੀਂ ਇਹ ਪੀਯੂ ਮਾਈਕਾ ਵੀ ਲਾ ਸਕਦੇ ਹੋ। ਇਹ ਐਂ ਲੱਗੂਗਾ ਕਿ ਮੈਂ ਐਕਰੈਲਿਕ ਲੱਗੀ ਹੁੰਦੀ ਹੈ।
ਇਹਦੇ ਵਿੱਚ ਕਾਫੀ ਡਿਜ਼ਾਈਨ ਹੈ ਸਰ ਤੁਹਾਡੇ ਕੋਲੇ।
ਬਹੁਤ ਡਿਜ਼ਾਈਨ ਹੈ ਜੀ, ਇਹਦਾ ਕੁਝ ਵੀ ਨਹੀਂ ਹੈ, ਤਿੰਨ ਸੌ ਪਲੱਸ ਦੀ ਡਿਸਪਲੇ ਹੈ।
ਠੀਕ ਹੈ ਸਰ।
ਆਜੋ ਸਰ, ਤੁਹਾਨੂੰ ਵਿਨੀਅਰ ਦਿਖਾਈਏ ਹੁਣ। ਆਹ ਦੇਖੋ, ਆ ਬਲੈਕ ਵਿਨੀਅਰ ਹੈ ਜੀ, ਇਹ ਸੈਂਟੋਸ ਹੈ, ਵਾਈਟ ਐਸ਼ ਹੈ, ਰਾਇਲ ਟੀਕ ਹੈ, ਬਰਮਾ ਟੀਕ ਹੈ। ਆਜੋ ਸਰ, ਤੁਹਾਨੂੰ ਹੁਣ ਲੂਵਰ ਦਿਖਾਈਏ। ਆਹ ਦੇਖੋ, ਸਾਰੀ ਰੇਂਜ ਹੈ ਜੀ ਸਾਡੇ ਕੋਲੇ, ਤਿੰਨ ਸੌ ਪਲੱਸ ਡਿਜ਼ਾਈਨ ਹੈ, ਹਰ ਟਾਈਮ ਅਵੇਲੇਬਲ ਮਿਲਣਗੇ। ਤੇ ਆਹ ਦੇਖੋ, ਆਹ ਚਾਰਕੋਲ ਲੂਵਰਸ ਹੈ ਜੀ, ਆਹ ਪੀਵੀਸੀ ਲੂਵਰ ਹੈ ਜੀ, ਆਹ ਯੂਪੀਵੀਸੀ ਲੂਵਰ ਹੈ ਜੀ। ਆਹ ਸਾਰੇ ਹਾਜ਼ਰ ਮਿਲਣਗੇ ਤੁਹਾਨੂੰ।
ਠੀਕ ਹੈ ਸਰ। ਆਪਣੇ ਕੋਲੇ ਕੁਆਲਿਟੀ ਹੈ ਪੂਰੀ ਹੈਵੀ ਮਿਲੂਗੀ ਸਰ?
ਪੂਰੀ ਹੈਵੀ ਮਿਲੂਗੀ ਜੀ, ਰੇਟ ਸਭ ਤੋਂ ਘੱਟ ਮਿਲਣਗੇ, ਪੂਰੀ ਮਾਨਸਾ ਚ ਸਭ ਤੋਂ ਘੱਟ ਮਿਲਣਗੇ।
ਮਾਲ ਸਰ ਫਰੈਸ਼ ਹੋਊਗਾ ਬਿਲਕੁਲ?
ਪੂਰਾ ਫਰੈਸ਼ ਹੋਊਗਾ ਜੀ ਮਾਲ।
ਠੀਕ ਹੈ ਸਰ। ਚਲੋ ਫਿਰ ਇਹ ਕਢਾ ਲੈਂਦੇ ਹਾਂ ਅਸੀਂ, ਹਨਾ? ਲੈ ਲਈਏ?
ਲੈ ਲਓ, ਡਿਜ਼ਾਈਨ ਪਸੰਦ ਕਰ ਲਓ ਤੁਸੀਂ, ਉਹ ਕੱਢ ਦਿਓ।
ਹਾਂ ਹਾਂ ਸਰ, ਠੀਕ ਹੈ।
ਹਾਂਜੀ ਹਾਂਜੀ।
ਜੀ ਮੈਂ ਤਾਂ ਪੱਕਾ ਮਨ ਬਣਾ ਲਿਆ ਵੀ ਮੈਂ ਨਾ ਆਪਣੀ ਕੋਠੀ ਵਾਸਤੇ ਸਮਾਨ ਇੱਥੋਂ ਹੀ ਲੈਣਾ, ਬਾਲਾ ਜੀ ਪਲਾਈਵੁੱਡ ਵਾਲਿਆਂ ਤੋਂ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਹੈਂਡਲ ਹੈ।
ਗੱਲ ਤਾਂ ਤੇਰੀ ਸਿਆਣੀ ਹੈ, ਇਹਨਾਂ ਦੀ ਆਪ ਦੀ ਖੁਦ ਦੀ ਮੈਨੂਫੈਕਚਰਿੰਗ, ਆਪਾਂ ਨੂੰ ਤਾਂ ਹੋਰ ਵੀ ਸਸਤਾ ਸਮਾਨ ਦੇਣਗੇ।
ਹਾਂਜੀ।
ਕਿੰਨੇ ਸੋਹਣੇ ਸੋਹਣੇ ਹੈਂਡਲ ਨੇ, ਹਨਾ?
ਹਾਂਜੀ ਜੀ, ਇਹਨਾਂ ਕੋਲ ਬਾਥਰੂਮ ਅਸੈਸਰੀ ਵੀ ਕਿੰਨੀ ਸੋਹਣੀ ਹੈ ਨਾ।
ਹਾਂ, ਬਾਥਰੂਮ ਅਸੈਸਰੀ ਤਾਂ ਬਹੁਤ ਸੋਹਣੀ ਇਹਨਾਂ ਕੋਲੇ।
ਹਾਂਜੀ, ਇਹ ਤਾਂ ਹੈਂਡਲ ਵੀ ਬਹੁਤ ਸੋਹਣੇ ਨੇ।
ਹਾਂ, ਇਹ ਰਿਆਸਤੀ ਹੈਂਡਲ ਨੇ ਜਿਹੜੇ ਪੁਰਾਣੀਆਂ ਹਵੇਲੀਆਂ 'ਚ ਨਹੀਂ ਲੱਗਦੇ ਹੁੰਦੇ ਸੀ ਪਹਿਲਾਂ, ਉਹ ਚੀਜ਼ ਹੈ ਇਹ।
ਹਾਂਜੀ ਹਾਂਜੀ
ਡਿਜ਼ਾਈਨਸ ਵਾਲਾ ਕੁੰਡਾ ਹੈ।
ਹਾਂਜੀ।
ਆ ਹੈਂਡਲ ਦੇ ਕਿੰਨੇ ਸੋਹਣੇ ਸੋਹਣੇ ਆ।
ਹਾਂਜੀ।
ਕਾ ਦੇਖਾ ਕਿੰਨੀ ਚੀਜ਼ ਘੈਂਟ ਲੱਗਦੀ ਹੈ, ਹਨਾ? ਓਹੋ ਹੋ ਹੋ, ਇਹ ਤਾਂ ਬਹੁਤ ਪਿਆਰੇ ਪਿਆਰੇ ਕਲਰ ਨੇ ਇਹਨਾਂ ਕੋਲੇ। ਹੈਂਡਲ ਲੌਕ ਲੈ, ਇਹ ਤਾਂ ਚੀਜ਼ ਹੀ ਕਾਇਮ ਹੈ।
ਹਾਂ-
ਇਹਨਾਂ ਦੀ ਖੁਦ ਦੀ ਮੈਨੂਫੈਕਚਰਿੰਗ ਹੈ, ਇਹ ਤਾਂ ਆਪਾਂ ਨੂੰ ਬਹੁਤ ਸਸਤਾ ਸਮਾਨ ਲਾਉਣਗੇ। ਆਹ ਦੇਖ, ਆਹ ਦੇਖ ਕਿੰਨਾ ਸੋਹਣਾ ਡਿਜ਼ਾਈਨ, ਆਹ ਦੇਖ, ਆਹ ਦੇਖ ਹੈ।
ਹਾਂਜੀ ਹਾਂਜੀ ਹਾਂਜੀ।
ਮਾਲ ਹੀ ਹੋਊਗੀ। ਆਪਾਂ ਸਾਰਾ ਸਮਾਨ ਇੱਥੋਂ ਹੀ ਲਵਾਂਗੇ ਹੁਣ ਬਾਲਾ ਜੀ ਪਲਾਈ ਵਾਲੇ ਤੋਂ, ਆਪਾਂ ਨਹੀਂ ਕਿਸੇ ਹੋਰ ਕੋਲੋਂ ਲੈਂਦੇ, ਠੀਕ ਹੈ?
ਹਾਂਜੀ, ਠੀਕ ਹੈ ਜੀ।
ਹਾਂ ਦੋਸਤੋ, ਅਸੀਂ ਤਾਂ ਸਾਰੀ ਕੋਠੀ ਦਾ ਸਮਾਨ ਖਰੀਦ ਲਿਆ ਬਾਲਾ ਜੀ ਪਲਾਈ ਹਾਊਸ ਵਾਲਿਆਂ ਤੋਂ। ਇਹਨਾਂ ਦੀ ਖੁਦ ਦੀ ਮੈਨੂਫੈਕਚਰਿੰਗ ਹੈ। ਇਹ ਸਾਰੇ ਹੈਂਡਲ, ਕੁੰਡੇ, ਕਬਜੇ ਸਾਰੇ ਆਪ ਤਿਆਰ ਕਰਦੇ ਨੇ, ਤਾਂ ਕਿ ਇਹਨਾਂ ਤੋਂ ਸਮਾਨ ਬਹੁਤ ਹੀ ਸਸਤਾ ਮਿਲਦਾ ਹੈ। ਇਸ ਕਰਕੇ ਵੀ ਇਹਨਾਂ ਦੀ ਮੈਨੂਫੈਕਚਰਿੰਗ ਖੁਦ ਦੀ ਕੀਤੀ ਹੋਈ ਹੈ। ਇੱਕ ਵਾਰੀ ਜਰੂਰ ਵਿਜ਼ਿਟ ਕਰੋ ਬਾਲਾ ਜੀ ਪਲਾਈ ਹਾਊਸ, ਜਵਾਹਰਕੇ ਰੋਡ, ਮਾਨਸਾ, ਬਲੌਰ ਦੇ ਆਰੇ ਦੇ ਬਿਲਕੁਲ ਸਾਹਮਣੇ।
ਜ਼ਿਆਦਾ ਜਾਣਕਾਰੀ ਦੇ ਲਈ ਸਕਰੀਨ ਤੇ ਚੱਲ ਰਹੇ ਨੰਬਰਾਂ ਦੇ ਉੱਤੇ ਸੰਪਰਕ ਕਰੋ।